ਸੰਨ 1534 ਵਿੱਚ ਲਾਹੌਰ ਸ਼ਹਿਰ ਦੇ ਇੱਕ ਨਿਮਾਣੇ ਪਰਿਵਾਰ ਵਿੱਚ ਇੱਕ ਬਾਲਕ ਨੇ ਜਨਮ ਲਿਆ। ਉਹਨਾਂ ਨੇ ਉਸ ਦਾ ਨਾਮ ਜੇਠਾ ਰੱਖਿਆ, ਜਿਸ ਦਾ ਅਰਥ ਹੈ ਪਹਿਲੌਠਾ। ਉਹ ਨਹੀਂ ਜਾਣਦੇ ਸਨ ਕਿ ਇਹ ਬਾਲਕ ਸਿਰਫ ਪਰਿਵਾਰ ਦਾ ਪਹਿਲੌਠਾ ਹੀ ਨਹੀਂ, ਸਗੋਂ ਨਿਮਰਤਾ ਵਿੱਚ ਪਹਿਲਾ, ਸੇਵਾ ਵਿੱਚ ਪਹਿਲਾ ਅਤੇ ਲੱਖਾਂ ਲੋਕਾਂ ਲਈ ਰੌਸ਼ਨੀ ਦਾ ਰਾਹ ਦਰਸਾਉਣ ਵਾਲਾ ਬਣਨ ਲਈ ਪੈਦਾ ਹੋਇਆ ਸੀ। ਇਹ ਕਹਾਣੀ ਹੈ ਕਿ ਕਿਵੇਂ ਜੇਠਾ ਨਾਮ ਦਾ ਇੱਕ ਮੁੰਡਾ ਸਿੱਖ ਧਰਮ ਦੇ ਚੌਥੇ ਗੁਰੂ, ਗੁਰੂ ਰਾਮਦਾਸ ਜੀ ਬਣਿਆ। ਆਪਣੇ ਮੁੱਢਲੇ ਦਿਨਾਂ ਤੋਂ ਹੀ ਜਵਾਨ ਜੇਠਾ ਦੇ ਜੀਵਨ ਵਿੱਚ ਡੂੰਘੀਆਂ ਚੁਣੌਤੀਆਂ ਆਈਆਂ। ਸਿਰਫ 7 ਸਾਲ ਦੀ ਕੋਮਲ ਉਮਰ ਵਿੱਚ ਉਹਨਾਂ ਦੇ ਮਾਤਾ-ਪਿਤਾ ਅਕਾਲ ਚਲਾਣਾ ਕਰ ਗਏ। ਯਤੀਮ ਹੋਣ ਤੇ ਉਹਨਾਂ ਦੀ ਨਾਨੀ ਜੀ ਉਹਨਾਂ ਨੂੰ ਆਪਣੇ ਪਿੰਡ ਬਾਸਰਕੇ ਲੈ ਆਏ। ਆਪਣਾ ਅਤੇ ਆਪਣੀ ਨਾਨੀ ਦਾ ਗੁਜ਼ਾਰਾ ਕਰਨ ਲਈ ਜੇਠਾ ਜੀ ਪਿੰਡ ਦੀਆਂ ਗਲੀਆਂ ਵਿੱਚ ਉਬਲੇ ਹੋਏ ਛੋਲੇ ਯਾਨੀ ਘੁੰਗਣੀਆਂ ਵੇਚਦੇ ਸਨ। ਆਪਣੀ ਗਰੀਬੀ ਦੇ ਬਾਵਜੂਦ ਉਹ ਆਪਣੇ ਮਿੱਠੇ ਸੁਭਾਅ, ਚਮਕਦਾਰ ਮੁਸਕਰਾਹਟ ਅਤੇ ਦਇਆ ਨਾਲ ਭਰੇ ਦਿਲ ਲਈ ਜਾਣੇ ਜਾਂਦੇ ਸਨ ਅਤੇ ਅਕਸਰ ਆਪਣੀ ਥੋੜ੍ਹੀ ਜਿਹੀ ਕਮਾਈ ਨੂੰ ਆਪਣੇ ਤੋਂ ਵੀ ਵੱਧ ਲੋੜਵੰਦਾਂ ਨਾਲ ਸਾਂਝਾ ਕਰਦੇ ਸਨ। ਜਿਵੇਂ-ਜਿਵੇਂ ਜੇਠਾ ਜੀ ਵੱਡੇ ਹੋਏ, ਉਹਨਾਂ ਨੇ ਗੋਇੰਦਵਾਲ ਸ਼ਹਿਰ ਵਿੱਚ ਇੱਕ ਰੂਹਾਨੀ ਗੁਰੂ, ਤੀਜੇ ਸਿੱਖ ਗੁਰੂ, ਗੁਰੂ ਅਮਰਦਾਸ ਜੀ ਬਾਰੇ ਕਹਾਣੀਆਂ ਸੁਣੀਆਂ। ਇੱਕ ਡੂੰਘੀ ਤਾਂਘ ਉਹਨਾਂ ਨੂੰ ਇਸ ਸ਼ਰਧਾ ਦੇ ਕੇਂਦਰ ਵੱਲ ਖਿੱਚਣ ਲੱਗੀ। ਆਪਣੇ ਪਿੰਡ ਦੇ ਸ਼ਰਧਾਲੂਆਂ ਦੇ ਇੱਕ ਸਮੂਹ ਦੇ ਨਾਲ ਜੇਠਾ ਜੀ ਨੇ ਗੋਇੰਦਵਾਲ ਦੀ ਯਾਤਰਾ ਕੀਤੀ। ਉੱਥੇ ਪਹੁੰਚ ਕੇ ਉਹ ਮੋਹੇ ਗਏ। ਉਹਨਾਂ ਨੇ ਹਰ ਵਰਗ ਦੇ ਲੋਕਾਂ ਨੂੰ, ਅਮੀਰ ਗਰੀਬ, ਉੱਚੇ ਨੀਵੇਂ, ਬਰਾਬਰ ਬੈਠੇ ਇੱਕ ਦੂਜੇ ਦੀ ਨਿਰਸਵਾਰਥ ਸੇਵਾ ਕਰਦੇ ਦੇਖਿਆ। ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਨੂੰ ਆਪਣਾ ਅਸਲ ਘਰ ਮਿਲ ਗਿਆ ਹੈ। ਉਸ ਦਿਨ ਤੋਂ ਜੇਠਾ ਜੀ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਗੁਰੂ ਅਤੇ ਸੰਗਤ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ। ਉਹ ਸਵੇਰ ਤੋਂ ਪਹਿਲਾਂ ਜਾਗਦੇ, ਪਾਣੀ ਭਰਦੇ, ਸਫਾਈ ਕਰਦੇ ਅਤੇ ਲੰਗਰ ਵਜੋਂ ਜਾਣੀ ਜਾਂਦੀ ਸਾਂਝੀ ਰਸੋਈ ਵਿੱਚ ਸੇਵਾ ਕਰਦੇ। ਉਹਨਾਂ ਦੀ ਸਭ ਤੋਂ ਵੱਡੀ ਸ਼ਰਧਾ Baoli Sahib 84 ਪੌੜੀਆਂ ਵਾਲੇ ਇੱਕ ਵੱਡੇ ਖੂਹ ਦੀ ਉਸਾਰੀ ਦੌਰਾਨ ਦਿਖਾਈ ਦਿੱਤੀ। ਜੇਠਾ ਜੀ ਨੇ ਸਭ ਤੋਂ ਔਖੇ ਕੰਮ ਆਪਣੇ ਜ਼ਿੰਮੇ ਲਏ। ਆਪਣੇ ਸਿਰ ਤੇ ਮਿੱਟੀ ਦੀਆਂ ਭਰੀਆਂ ਟੋਕਰੀਆਂ ਚੁੱਕਦੇ, ਸਵੇਰ ਤੋਂ ਸ਼ਾਮ ਤੱਕ ਅਣਥੱਕ ਮਿਹਨਤ ਕਰਦੇ, ਕਦੇ ਸ਼ਿਕਾਇਤ ਨਾ ਕਰਦੇ। ਉਹਨਾਂ ਦਾ ਦਿਲ ਹਮੇਸ਼ਾ ਸਿਮਰਨ ਅਤੇ ਸੇਵਾ ਵਿੱਚ ਲੀਨ ਰਹਿੰਦਾ ਸੀ। ਉਹਨਾਂ ਦੀ ਨਿਮਰਤਾ ਅਤੇ ਅਟੁੱਟ ਸਮਰਪਣ ਕਿਸੇ ਤੋਂ ਲੁਕਿਆ ਨਹੀਂ ਰਿਹਾ। Guru Amar Das ਜੀ ਨੇ ਉਹਨਾਂ ਵਿੱਚ ਰੱਬੀ ਪ੍ਰੇਮ ਦੀ ਚਿਣਗਾਰੀ ਦੇਖੀ। Guru ਅਮਰਦਾਸ ਜੀ ਦੀਆਂ ਦੋ ਧੀਆਂ ਸਨ। ਉਹਨਾਂ ਦੀ ਛੋਟੀ ਧੀ Bibi Bhani Ji ਕਿਰਪਾ ਅਤੇ ਸੇਵਾ ਦਾ ਪ੍ਰਤੀਕ ਸਨ। ਗੁਰੂ ਸਾਹਿਬ ਨੇ ਉਹਨਾਂ ਅਤੇ ਸ਼ਰਧਾਲੂ ਜੇਠਾ ਜੀ ਵਿੱਚ ਇੱਕ ਸੰਪੂਰਨ ਜੋੜੀ ਦੇਖੀ ਅਤੇ ਉਹਨਾਂ ਦਾ ਵਿਆਹ ਹੋ ਗਿਆ। ਜੇਠਾ ਜੀ ਹੁਣ ਸਿਰਫ ਇੱਕ Sikhi ਨਹੀਂ, ਸਗੋਂ ਗੁਰੂ ਜੀ ਦੇ ਜਵਾਈ ਵੀ ਸਨ। ਜਦੋਂ Guru Amar Das ਜੀ ਦੀ ਉਮਰ ਵੱਧ ਗਈ ਤਾਂ ਉੱਤਰਾਧਿਕਾਰੀ ਚੁਣਨ ਦਾ ਸਮਾਂ ਆਇਆ। ਉਹਨਾਂ ਨੇ ਆਪਣੇ ਦੋਹਾਂ ਜਵਾਈਆਂ ਰਾਮਾ ਅਤੇ ਜੇਠਾ ਜੀ ਦੀ ਪ੍ਰੀਖਿਆ ਲੈਣੀ ਦਾ ਫੈਸਲਾ ਕੀਤਾ। ਉਹਨਾਂ ਨੇ ਪਹਿਲਾਂ ਰਾਮਾ ਨੂੰ ਥੜਾ ਬਣਾਉਣ ਦਾ ਹੁਕਮ ਦਿੱਤਾ। ਜਦੋਂ ਉਹ ਬਣ ਗਿਆ ਤਾਂ ਗੁਰੂ ਜੀ ਨੇ ਇਸ ਦਾ ਨਿਰੀਖਣ ਕੀਤਾ ਅਤੇ ਕਿਹਾ ਕਿ ਇਹ ਠੀਕ ਨਹੀਂ ਬਣਿਆ ਅਤੇ ਇਸ ਨੂੰ ਢਾਹ ਕੇ ਦੂਜਾ ਬਣਾਉਣ ਦਾ ਹੁਕਮ ਦਿੱਤਾ। ਰਾਮਾ ਨੇ ਹੁਕਮ ਮੰਨਿਆ, ਪਰ ਜਦੋਂ ਦੂਜਾ ਥੜਾ ਵੀ ਰੱਦ ਕਰ ਦਿੱਤਾ ਗਿਆ ਤਾਂ ਉਹ ਨਿਰਾਸ਼ ਹੋ ਗਿਆ ਅਤੇ ਦੁਬਾਰਾ ਬਣਾਉਣ ਤੋਂ ਇਨਕਾਰ ਕਰ ਦਿੱਤਾ।
ਫਿਰ ਗੁਰੂ ਜੀ ਨੇ ਜੇਠਾ ਜੀ ਨੂੰ ਉਹੀ ਕੰਮ ਦਿੱਤਾ। ਜੇਠਾ ਜੀ ਨੇ ਪਿਆਰ ਅਤੇ ਪਵਿੱਤਰਤਾ ਨਾਲ ਥੜਾ ਬਣਾਇਆ। ਗੁਰੂ ਜੀ ਨੇ ਇਸ ਵਿੱਚ ਨੁਕਸ ਕੱਢਿਆ ਅਤੇ ਇਸ ਨੂੰ ਢਾਹ ਕੇ ਦੁਬਾਰਾ ਸ਼ੁਰੂ ਕਰਨ ਲਈ ਕਿਹਾ। ਬਿਨਾਂ ਕੋਈ ਸਵਾਲ ਕੀਤੇ ਜੇਠਾ ਜੀ ਨੇ ਨਿਮਰਤਾ ਨਾਲ ਆਪਣੀ ਮਿਹਨਤ ਨੂੰ ਢਾਹ ਦਿੱਤਾ ਅਤੇ ਦੁਬਾਰਾ ਬਣਾਇਆ। ਇਹ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਲਕਿ ਸੱਤ ਵਾਰ ਹੋਇਆ। ਹਰ ਵਾਰ ਜਦੋਂ ਗੁਰੂ ਜੀ ਆਪਣੀ ਅਸੰਤੁਸ਼ਟੀ ਜ਼ਾਹਿਰ ਕਰਦੇ, ਜੇਠਾ ਜੀ ਬਸ ਝੁਕ ਜਾਂਦੇ, ਇਸ ਨੂੰ ਗੁਰੂ ਦੀ ਰਜ਼ਾ ਮੰਨ ਕੇ ਸਵੀਕਾਰ ਕਰਦੇ ਅਤੇ ਇਸ ਨੂੰ ਆਪਣੇ ਗੁਰੂ ਦੀ ਸੰਤੁਸ਼ਟੀ ਅਨੁਸਾਰ ਬਣਾਉਣ ਲਈ ਬੁੱਧੀ ਦੀ ਮੰਗ ਕਰਦੇ। ਇਹ ਸ਼ਰਧਾ ਦੀ ਅੰਤਿਮ ਪ੍ਰੀਖਿਆ ਸੀ। ਇਹ ਥੜਾ ਬਣਾਉਣ ਬਾਰੇ ਨਹੀਂ ਸੀ, ਇਹ ਹਉਮੈ ਨੂੰ ਢਾਉਣ ਬਾਰੇ ਸੀ। ਜੇਠਾ ਜੀ ਦੀ ਅਡੋਲ ਆਗਿਆਕਾਰੀ ਅਤੇ ਪੂਰਨ ਸਮਰਪਣ ਨੇ ਉਹਨਾਂ ਦੀ ਯੋਗਤਾ ਨੂੰ ਸਾਬਿਤ ਕਰ ਦਿੱਤਾ। Guru Amar Das Ji ਨੇ ਆਪਣੀ ਸੰਗਤ ਨੂੰ ਇਕੱਠਾ ਕੀਤਾ। ਉਹਨਾਂ ਨੇ ਜੇਠਾ ਜੀ ਨੂੰ ਗਲੇ ਲਗਾਇਆ ਅਤੇ ਐਲਾਨ ਕੀਤਾ ਕਿ ਮੈਂ ਤੈਨੂੰ ਪਰਖਿਆ ਹੈ ਅਤੇ ਤੈਨੂੰ ਸੰਪੂਰਨ ਪਾਇਆ ਹੈ। ਤੂੰ ਨਿਰਸਵਾਰਥ ਸੇਵਾ ਅਤੇ ਆਗਿਆਕਾਰੀ ਦਾ ਪ੍ਰਤੀਕ ਹੈ। ਫਿਰ ਉਹਨਾਂ ਨੇ ਗੁਰਗੱਦੀ ਉਹਨਾਂ ਨੂੰ ਸੌਂਪ ਦਿੱਤੀ। ਉਹਨਾਂ ਨੇ ਜੇਠਾ ਜੀ ਦਾ ਨਾਮ ਬਦਲ ਕੇ ਰਾਮਦਾਸ ਰੱਖ ਦਿੱਤਾ, ਜਿਸ ਦਾ ਅਰਥ ਹੈ ਪਰਮਾਤਮਾ ਦਾ ਸੇਵਕ। ਸੰਨ 1574 ਵਿੱਚ ਭਾਈ ਜੇਠਾ ਜੀ, ਉਹ ਨਿਮਾਣੇ ਯਤੀਮ ਜਿਹੜੇ ਆਪਣੇ ਪਿੰਡ ਦੀਆਂ ਗਲੀਆਂ ਵਿੱਚ ਘੁੰਗਣੀਆਂ ਵੇਚਦੇ ਸਨ, ਸਿੱਖਾਂ ਦੇ ਚੌਥੇ ਗੁਰੂ, ਗੁਰੂ ਰਾਮਦਾਸ ਜੀ ਦੇ ਰੂਪ ਵਿੱਚ ਅਧਿਆਤਮਕ ਗੱਦੀ ਤੇ ਬਿਰਾਜਮਾਨ ਹੋਏ। ਉਹਨਾਂ ਦਾ ਜੀਵਨ ਇਸ ਸੱਚ ਦਾ ਸਦੀਵੀ ਪ੍ਰਮਾਣ ਹੈ ਕਿ ਅਸਲ ਮਹਾਨਤਾ ਸ਼ਕਤੀ ਜਾਂ ਵਿਸ਼ੇਸ਼ਾਧਿਕਾਰ ਨਹੀਂ, ਸਗੋਂ ਨਿਮਰਤਾ, ਪ੍ਰੇਮ ਅਤੇ ਨਿਰਸਵਾਰਥ ਸੇਵਾ ਨਾਲ ਭਰੇ ਘਰ ਵਿੱਚ ਪਾਈ ਜਾਂਦੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਵਾਹਿਗੁਰੂ ਜੀ।